ਮੈਂ ਅਮਨਦੀਪ ਸਿੰਘ ਤਨੇਜਾ, ਵਾਰਡ ਨੰਬਰ 9 ਤੋਂ, ਮੇਰੀ ਧਰਮ ਪਤਨੀ ਪਰਮਿੰਦਰ ਕੌਰ ਤਨੇਜਾ, ਜਿਨ੍ਹਾਂ ਨੂੰ ਹਾਈ ਕਮਾਂਡ ਨੇ ਆਪ ਵੱਲੋਂ ਟਿਕਟ ਦਿੱਤੀ ਹੈ। ਮੈਂ ਬਹੁਤ ਧੰਨਵਾਦ ਕਰਦਾ ਹਾਈ ਕਮਾਂਡ ਦਾ, ਸਾਡੇ ਐਮਐਲਏ, ਬਹੁਤ ਹੀ ਹਰਮਨ ਪਿਆਰੇ ਐਮਐਲਏ ਜਗਤਾਰ ਸਿੰਘ ਦਿਆਲਪੁਰਾ ਜੀ ਦਾ ਅਤੇ ਸਮੁੱਚੀ ਟੀਮ ਮਾਛੀਵਾੜਾ ਸਾਹਿਬ ਦਾ। ਮੈਂ ਸਾਰੇ ਵਾਰਡ ਵਾਸੀਆਂ ਨੂੰ ਇਹੀ ਅਪੀਲ ਕਰਦਾ ਕਿ ਮੇਰੀ ਧਰਮ ਪਤਨੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ, ਤਾਂ ਜੋ ਵਾਰਡ ਦੇ ਅਧੂਰੇ ਪਏ ਕੰਮ ਹੋ ਸਕਣ। ਅਤੇ ਮੈਂ ਸਾਰੇ ਵਾਰਡ ਨਾਲ ਇਹ ਵਾਅਦਾ ਕਰਦਾ ਕਿ ਕੋਈ ਕੰਮ ਅਧੂਰਾ ਨਹੀਂ ਰਹੂਗਾ ਅਤੇ ਹਰ ਇੱਕ ਲਈ ਦਿਨ ਰਾਤ ਇੱਕ ਮਿਹਨਤ ਕਰੂੰਗਾ। ਤੇ ਬਾਕੀ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰੂੰਗਾ, ਜਿੱਥੇ ਵੀ ਝਾੜੂ ਤੇ ਬਾਕੀ ਖੜੇ ਨੇ ਉਮੀਦਵਾਰ, ਸਭ ਨੂੰ ਵੋਟ ਪਾ ਕੇ ਕਾਮਯਾਬ ਕਰੋ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਸਤਿ ਸ਼੍ਰੀ ਅਕਾਲ ਜੀ, ਮੈਂ ਪਰਮਿੰਦਰ ਕੌਰ, ਪਤਨੀ ਸਰਦਾਰ ਅਮਨਦੀਪ ਸਿੰਘ ਤਨੇਜਾ। ਸਾਨੂੰ ਆਮ ਪਾਰਟੀ ਨੇ ਵਾਰਡ ਨੰਬਰ 9 ਤੋਂ ਨਿਯੁਕਤ ਕੀਤਾ ਹੈ। ਸਾਨੂੰ ਵੱਧ ਤੋਂ ਵੱਧ ਵੋਟਾਂ ਦੇ ਕੇ ਜਿਤਾਓ ਤੇ ਤਾਂ ਜੋ ਅਸੀਂ ਅਧੂਰੇ ਕੰਮ ਰਹਿ ਚੁੱਕੇ ਉਹਨਾਂ ਨੂੰ ਪੂਰਾ ਕਰ ਸਕੀਏ ਔਰ ਮਾਛੀਵਾੜਾ ਸਾਹਿਬ ਵਿੱਚ ਜੋ ਵੀ ਆਮ ਪਾਰਟੀ ਦੇ ਮੈਂਬਰ ਖੜੇ ਹਨ, ਉਹਨਾਂ ਨੂੰ ਵੋਟਾਂ ਦੇ ਕੇ ਸਾਨੂੰ ਵੱਧ ਤੋਂ ਵੱਧ ਵੋਟਾਂ ਦੇ ਕੇ ਜਿਤਾਓ, ਤਾਂ ਜੋ ਮਾਛੀਵਾੜਾ ਸਾਹਿਬ ਵਿੱਚ ਜੋ ਕੰਮ ਅਧੂਰੇ ਰਹਿ ਗਏ ਹਨ, ਅਸੀਂ ਉਹਨਾਂ ਨੂੰ ਪੂਰਾ ਕਰ ਸਕੀਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਪ੍ਰੀਤ ਕੌਰ, ਵਾਰਡ ਨੰਬਰ 9 ਤੋਂ ਪਰਮਿੰਦਰ ਕੌਰ ਤਨੇਜਾ, ਵਾਈਫ ਆਫ ਅਮਨ ਸਿੰਘ ਤਨੇਜਾ, ਅਮਨਦੀਪ ਸਿੰਘ ਤਨੇਜਾ ਨੂੰ ਅਸੀਂ ਸਪੋਰਟ ਕਰ ਰਹੇ ਹਾਂ। 9 ਨੰਬਰ ਵਾਰਡ ਤੋਂ ਆਪ ਸਰਕਾਰ ਨੇ ਇਹਨਾਂ ਨੂੰ ਟਿਕਟ ਦਿੱਤੀ ਹੈ, ਜਿਸ ਤੇ ਅਸੀਂ ਖਰੇ ਉਤਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਜੇ ਸਾਨੂੰ ਸਾਰੇ ਆਪਣੇ 9 ਨੰਬਰ ਵਾਰਡ ਦੇ ਨਿਵਾਸੀਆਂ ਨੂੰ ਅਪੀਲ ਹੈ ਕਿ ਆਪਣੀ ਪਰਮਿੰਦਰ ਕੌਰ ਤਨੇਜਾ ਨੂੰ ਜ਼ਿਆਦਾ ਤੋਂ ਜ਼ਿਆਦਾ ਵੋਟਾਂ ਦੇ ਕੇ ਤੁਸੀਂ ਸਫਲ ਬਣਾਓ, ਤਾਂ ਜੇ ਆਪਣੇ ਵਾਰਡ ਦੇ ਅਧੂਰੇ ਕੰਮ ਜਿੰਨੇ ਵੀ ਰਹਿ ਗਏ ਨੇ, ਇਹ ਪਹਿਲ ਦੇ ਆਧਾਰ ਤੇ ਪੂਰੇ ਕਰਨ।
ਸਤਿ ਸ਼੍ਰੀ ਅਕਾਲ ਜੀ, ਮੈਂ ਮਾਛੀਵਾੜਾ ਤੋਂ ਪਰਮਿੰਦਰ ਕੌਰ ਤਨੇਜਾ, ਪਤਨੀ ਸਰਦਾਰ ਅਮਨਦੀਪ ਸਿੰਘ ਤਨੇਜਾ ਨੂੰ ਵਾਰਡ ਨੰਬਰ 9 ਤੋਂ ਟਿਕਟ ਮਿਲੀ ਹੈ ਜੀ ਆਮ ਆਦਮੀ ਪਾਰਟੀ ਵੱਲੋਂ। ਸਾਰੇ ਵਾਰਡ ਵਾਸੀਆਂ ਨੂੰ ਅਪੀਲ ਹੈ ਕਿ ਕਿਰਪਾ ਕਰਕੇ ਜ਼ਰੂਰ ਇਹਨਾਂ ਨੂੰ ਵੋਟ ਪਾ ਕੇ ਜਿਤਾਓ ਤੇ ਜਿਨ੍ਹਾਂ ਦੀ ਵੋਟ ਨਹੀਂ ਹੈ, ਉਹ ਜ਼ਰੂਰ ਸਪੋਰਟ ਕਰਨ ਇਹਨਾਂ ਨੂੰ, ਕਿਉਂਕਿ ਆਮ ਆਦਮੀ ਪਾਰਟੀ ਦੇ ਵੱਲੋਂ ਹੋਰ ਵੀ ਜਿਹੜੇ ਸਾਡੇ ਉਮੀਦਵਾਰ ਨੇ, ਬਹੁਤ ਕੋਸ਼ਿਸ਼ ਕਰ ਰਹੇ ਨੇ ਕਿ ਬਹੁਤ ਸੁਧਾਰ ਲਿਆਂਦੇ ਜਾਣ। ਇਹ ਵੀ ਜਿੱਤ ਕੇ ਜ਼ਰੂਰ ਤੁਹਾਡੀਆਂ ਸਾਰੀਆਂ ਉਮੀਦਾਂ ਤੇ ਖਰੇ ਉਤਰਨਗੇ। ਕਿਰਪਾ ਕਰਕੇ ਇਹਨਾਂ ਨੂੰ ਜ਼ਰੂਰ ਐਮਸੀ ਬਣਾਓ ਤੇ ਇਹਨਾਂ ਨੂੰ ਮੌਕਾ ਜ਼ਰੂਰ ਦਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਮੈਂ ਮਾਛੀਵਾੜਾ ਤੋਂ ਪਰਮਿੰਦਰ ਕੌਰ ਤਨੇਜਾ, ਪਤਨੀ ਸਰਦਾਰ ਅਮਨਦੀਪ ਸਿੰਘ ਤਨੇਜਾ ਨੂੰ ਵਾਰਡ ਨੰਬਰ 9 ਤੋਂ ਟਿਕਟ ਮਿਲੀ ਹੈ ਜੀ ਆਮ ਆਦਮੀ ਪਾਰਟੀ ਵੱਲੋਂ। ਸਾਰੇ ਵਾਰਡ ਵਾਸੀਆਂ ਨੂੰ ਅਪੀਲ ਹੈ ਕਿ ਕਿਰਪਾ ਕਰਕੇ ਜ਼ਰੂਰ ਇਹਨਾਂ ਨੂੰ ਵੋਟ ਪਾ ਕੇ ਜਿਤਾਓ ਤੇ ਜਿਨ੍ਹਾਂ ਦੀ ਵੋਟ ਨਹੀਂ ਹੈ, ਉਹ ਜ਼ਰੂਰ ਸਪੋਰਟ ਕਰਨ ਇਹਨਾਂ ਨੂੰ, ਕਿਉਂਕਿ ਆਮ ਆਦਮੀ ਪਾਰਟੀ ਦੇ ਵੱਲੋਂ ਹੋਰ ਵੀ ਜਿਹੜੇ ਸਾਡੇ ਉਮੀਦਵਾਰ ਨੇ, ਬਹੁਤ ਕੋਸ਼ਿਸ਼ ਕਰ ਰਹੇ ਨੇ ਕਿ ਬਹੁਤ ਸੁਧਾਰ ਲਿਆਂਦੇ ਜਾਣ। ਇਹ ਵੀ ਜਿੱਤ ਕੇ ਜ਼ਰੂਰ ਤੁਹਾਡੀਆਂ ਸਾਰੀਆਂ ਉਮੀਦਾਂ ਤੇ ਖਰੇ ਉਤਰਨਗੇ। ਕਿਰਪਾ ਕਰਕੇ ਇਹਨਾਂ ਨੂੰ ਜ਼ਰੂਰ ਐਮਸੀ ਬਣਾਓ ਤੇ ਇਹਨਾਂ ਨੂੰ ਮੌਕਾ ਜ਼ਰੂਰ ਦਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।